Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੁਮਾਰੀ, ਚੰਡੀਗੜ੍ਹ ਤੋਂ, ਮੋਹਾਲੀ। Multipurpose health worker female.
As
As A N M. ਹਾਂਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪਰਮਾਤਮਾ ਸਭ ਨੂੰ ਅਹ, ਅਹ, ਇਹੋ ਜਿਹਾ ਮੌਕਾ ਦੇਵੇ ਔਰ ਸਾਡੀ ਸਰਕਾਰ ਇਹੋ ਜਿਹੇ ਮੌਕੇ ਸਾਨੂੰ ਦੇਵੇ ਕਿ ਅਸੀਂ ਪੇਪਰ ਦਈਏ, ਪਾਸ ਹੋਈਏ ਔਰ ਮੈਰਿਟ ਲਿਸਟ ਵਿੱਚ ਆਈਏ।
ਕਿੰਨੇ ਸਮੇਂ ਤੋਂ ਟਰਾਈ ਕਰਦੇ, ਕਿਹੜੀ ਕਿਹੜੀ ਸਰਕਾਰਾਂ ਵੇਲੇ
ਦੋ ਤਿੰਨ ਸਰਕਾਰਾਂ ਹੋ ਚੁੱਕੀਆਂ ਜਿਨ੍ਹਾਂ ਨੇ ਟਰਾਈ ਕੀਤਾ, ਪਰ
ਟੈਸਟ ਕੀਤੇ?
ਕੀਤੇ, ਬਹੁਤ ਸਾਰੇ ਕੀਤੇ ਆ। ਅੱਜ ਸੋਲਾਂ ਸਾਲ ਬਾਅਦ
ਸੋਲਾਂ ਸਾਲ। ਕੀ ਕਹਿਣਾ ਹੈ ਮਾਨ ਸਰਕਾਰ ਬਾਰੇ?
ਅਹ ਉਹਨਾਂ thank ਕਰਦੇ ਹਾਂ ਕਿ ਉਹਨਾਂ ਨੇ ਪੋਸਟਾਂ ਕੱਢੀਆਂ।
ਕਦੀ ਸੋਚਿਆ ਸੀ ਵੀ ਮੁੱਖ ਮੰਤਰੀ ਤੁਹਾਨੂੰ ਆਪ ਨਿਯੁਕਤੀ ਪੱਤਰ ਦੇਣਗੇ?
ਨਹੀਂ, ਕਦੀ ਨਹੀਂ ਸੋਚਿਆ ਸੀ, ਕਦੀ ਵੀ ਨਹੀਂ ਸੋਚਿਆ ਸੀ। Thank you ਜੀ।
ਐਜੂਕੇਸ਼ਨ ਦੀ ਅੱਜ ਮੈਂ ਕੀ ਨਾਮ ਹੈ ਤੁਹਾਡਾ?
ਡਾਕਟਰ ਭਵਿਆ ਸੋਫਰ। ਮੈਂ ਐਜ਼ ਅ ਮੈਡੀਕਲ ਆਫੀਸਰ ਨਿਯੁਕਤ ਕੀਤੀ ਗਈ ਹਾਂ ਤੇ ਮੈਨੂੰ ਅੱਜ ਅਪਾਇੰਟਮੈਂਟ ਲੈਟਰ ਮਿਲਿਆ ਹੈ ਤੇ ਜਿਸ ਦੀ ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਮੈਂ ਆਪਣੇ ਖਾਨਦਾਨ ਦੀ ਸਭ ਤੋਂ ਪਹਿਲੀ ਡਾਕਟਰ ਹਾਂ ਜਿਹਨੇ ਸਰਕਾਰੀ ਨੌਕਰੀ ਹਾਸਲ ਕੀਤੀ ਹੈ ਤੇ ਇਹ ਸਭ ਕੁਝ ਇਸ ਸਰਕਾਰ ਦੀ ਬਦੌਲਤ ਹੋ ਪਾਇਆ ਹੈ। ਤੇ ਜੋ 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 ਯੁਵਾ ਪੀੜ੍ਹੀ ਸਾਡੀ ਘਰ ਬੈਠੀ ਸੀ ਅਨਇੰਪਲੋਇਡ, ਤੇ ਸਰਕਾਰ ਨੇ ਇੰਨੀਆਂ ਓਪਰਚੁਨਿਟੀਜ਼ ਕ੍ਰੀਏਟ ਕੀਤੀਆਂ ਜੌਬਸ ਦੀਆਂ ਕਿ ਅੱਜ ਉਹ ਆਪਣੇ ਸੁਪਨੇ ਸਾਕਾਰ ਕਰ ਸਕਦੇ ਨੇ। ਤੇ ਮੈਂ ਸਰਕਾਰ ਦੀ ਬਹੁਤ ਬਹੁਤ ਆਭਾਰੀ ਹਾਂ ਕਿ ਉਹਨਾਂ ਨੇ ਮੈਨੂੰ ਪੰਜਾਬ ਸਰਕਾਰ ਨੂੰ ਅ, ਆਪਣੀਆਂ ਸੇਵਾਵਾਂ ਦੇਣ ਲਈ ਨਿਯੁਕਤ ਕੀਤਾ ਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗੀ ਕਿ ਮੈਂ ਸਰਕਾਰ ਦਾ ਨਾਮ ਵਧਾ ਸਕਾਂ।
ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ ਫਿਰ ਜੇ ਸਟੇ ਲੱਗ ਗਈ ਜਾਂ ਕੋਈ ਨੇ ਪੀਆਈਐਲ ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ। ਉਹਨਾਂ ਨੂੰ ਤਾਂ ਨੌਕਰੀਆਂ ਦੇਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ, ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼ ਹੈ, ਤੁਸੀਂ ਆਪ ਹੀ ਦੱਸਿਆ। ਹੁਣ ਤੁਸੀਂ ਵੀ ਡਿਸੀਜਨ ਮੇਕਿੰਗ ਚੇਅਰ ਤੇ ਬੈਠੋਗੇ, ਜਿਹੜੇ ਤੁਹਾਡੇ ਕੋਲੇ ਆਉਣਗੇ ਉਹ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਉਣਗੇ, ਅਰਦਾਸ ਕਰਕੇ ਆਉਣਗੇ, ਮੰਦਿਰ ਜਾ ਕੇ ਆਉਣਗੇ, ਮਸਜਿਦ ਜਾ ਕੇ ਆਉਣਗੇ, ਜਿੱਥੇ ਵੀ ਪੂਜਦੇ ਨੇ, ਨਾਲੇ ਵੀ ਕਹਿਣਗੇ, ਦੁਆ ਕਰਨਗੇ, ਅਰਦਾਸ ਕਰਨਗੇ ਕਿ ਪ੍ਰਮਾਤਮਾ, ਜਿਹਦੇ ਕੋਲ ਅੱਜ ਚੱਲੇ ਆ, ਤੇਰਾ ਹੀ ਬੰਦਾ ਹੋਵੇ ਬਸ, ਭਲਾ ਮਾਨਸ, ਮੇਰਾ ਅੱਜ ਕੰਮ ਬਣ ਜੇ, ਸਾਡੀ ਕਬੀਲਦਾਰੀ ਲੀਹ ਤੇ ਚੜ ਜੂਗੀ। ਤੇ ਜੇ ਤਾਂ ਤੁਸੀਂ ਉਹਨੂੰ ਬੜੇ ਵਧੀਆ ਤਰੀਕੇ ਨਾਲ ਡੀਲ ਕਰ ਲਿਆ ਵੀ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਕਦਾ ਕਾਗਜ਼ ਕੱਟਾ ਮੈਂ ਆਪੇ ਠੀਕ ਕਰ ਦੇਣਾ, ਤੁਸੀਂ ਇੱਥੇ ਬੈਠੋ, ਪਾਣੀ ਪੀਓ, ਮੈਂ ਆਪੇ ਇੱਥੋਂ ਕਰਾਉਣਾ ਠੀਕ, ਫਿਰ ਤਾਂ ਰੱਬ ਦੀਆਂ ਦੁਆਵਾਂ ਤੁਸੀਂ ਲੈ ਲਈਆਂ। ਉਹ ਜਾ ਕੇ ਬੰਦਾ ਫਿਰ ਜਾਂਦਾ ਹੋਇਆ ਗੁਰਦੁਆਰੇ ਜਾਊਗਾ, ਤੇਰਾ ਹੀ ਬੰਦਾ ਸੀ, ਇਹਦੇ ਪਰਮਾਤਮਾ ਪਰਮਾਤਮਾ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਤੇ ਜੇ ਕਹਤਾ ਉਹ ਬਾਬਾ ਕੀ ਰੋਜ਼ ਬੁੱਧਵਾਰ ਨੂੰ ਮੂੰਹ ਚੱਕ ਕੇ ਆ ਜਾਂਦਾ, ਚਾਹ ਬਾਜਾ ਤੇਰਾ ਕੰਮ ਨਹੀਂ ਹੁੰਦਾ, ਫਿਰ ਸਮਝੋ ਤੁਸੀਂ ਰੱਬ ਦੀਆਂ ਦੁਆਵਾਂ ਮੋੜਤੀਆਂ। ਔਰ ਦੁਆਵਾਂ ਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ। ਪਤਾ ਨਹੀਂ ਕੀ ਕੀ ਮੋੜਤਾ, ਕਿੱਥੋਂ ਕੀ ਮੋੜਤਾ, ਕੀ ਕਿਆ ਪਤਾ ਕਿਸ ਭੇਸ ਮੇਂ ਨਾਰਾਇਣ ਮਿਲ ਜਾਵੇ। ਰੱਬ ਆਪ ਥੋੜੀ ਆਉਂਦਾ ਹੁੰਦਾ, ਕੀ ਪਤਾ ਕਿਹਨੂੰ ਕਿਹੜੇ ਭੇਸ 'ਚ ਭੇਜਿਆ। ਕਾਲਜ ਯੂਨੀਵਰਸਿਟੀ ਉਹਦੇ ਖੂਬਸੂਰਤ ਇਸ ਆਡੀਟੋਰੀਅਮ ਦੇ ਵਿੱਚ ਅੱਜ ਹੈਲਥ ਡਿਪਾਰਟਮੈਂਟ ਤੇ ਨਿਆਂ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਪੋਸਟਾਂ ਤੇ ਆਪਣੇ ਨਿਯੁਕਤੀ ਪੱਤਰ ਲੈਣ ਲਈ ਆਏ ਜਾਂ ਕਹਿ ਲਓ ਕਿ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਆਏ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਮੇਰੇ ਕੈਬਨਿਟ ਦੇ ਸਾਥੀ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ, ਸਾਡੇ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਸਾਰੇ ਐਮਐਲਏ ਸਾਹਿਬਾਨ, ਨਾਭੇ ਤੋਂ ਐਮਐਲਏ, ਘਨੌਰ ਤੋਂ ਐਮਐਲਏ, ਸਮਾਣੇ ਤੋਂ ਐਮਐਲਏ, ਪਟਿਆਲਾ ਸ਼ਹਿਰੀ ਤੋਂ ਐਮਐਲਏ, ਸ਼ੁਤਰਾਣੇ ਤੋਂ ਐਮਐਲਏ। ਜਿਸ ਤਰ੍ਹਾਂ ਮੈਡਮ ਨੇ ਕਿਹਾ ਸੀਗਾ ਕਿ ਜਿਹੜੇ ਮਰਜ਼ੀ ਹਲਕੇ ਦਾ ਨਾਂ ਲੈ ਲਓ, ਮਤਲਬ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਲੋਕਤੰਤਰਿਕ ਤਰੀਕੇ ਨਾਲ ਬਹੁਤ ਭਾਰੀ ਗਿਣਤੀ 'ਚ ਆਮ ਲੋਕਾਂ ਨੂੰ ਜਿਹੜਾ ਮਾਣ ਬਖਸ਼ਿਆ। ਸਾਡਾ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ ਸਾਹਿਬਾਨ ਮਨਦੀਪ ਸਿੱਧੂ ਜੀ, ਲੋਕਲ ਪਟਿਆਲਾ ਪੁਲਿਸ, ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਸਾਹਿਬਾ, ਵੱਖ-ਵੱਖ ਅਹੁਦਿਆਂ ਤੇ ਪਾਰਟੀ ਦੇ ਵੀ ਜਿਹੜੇ ਚੇਅਰਮੈਨ ਜਾਂ ਕਿਸੇ ਵੀ ਅਹੁਦੇ ਤੇ ਕੰਮ ਕਰ ਰਹੇ ਸਾਰੇ ਜਿੰਨੇ ਪਤਵੰਤੇ ਸੱਜਣ ਜਾਂ ਸਟੂਡੈਂਟ ਕੁਝ ਵੈਸੇ ਵੀ ਆਏ ਹੋਣੇ, ਸਾਰਿਆਂ ਦਾ ਮੈਂ ਬਹੁਤ-ਬਹੁਤ ਧੰਨਵਾਦ ਵੀ ਕਰਦਾ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਬਹੁਤ-ਬਹੁਤ ਮੁਬਾਰਕਬਾਦ। ਮੈਂ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ, ਮੈਂ ਦੋ ਚਾਰ ਗੱਲਾਂ ਕਰੂੰਗਾ ਬਸ। ਅੱਜ ਨੌਕਰੀ ਲੈਣ ਦਾ ਦਿਨ ਹੈ। ਅਸਲ 'ਚ ਇਹ ਨੌਕਰੀਆਂ ਕਾਫੀ ਦੇਰ ਪਹਿਲਾਂ ਮਿਲ ਜਾਣੀ ਚਾਹੀਦੀਆਂ ਸੀ, ਬੜੇ ਲੇਟ ਆ। ਜਿਸ ਤਰ੍ਹਾਂ ਭੈਣ ਨੇ ਕਿਹਾ ਕਿ ਸੋਲਾਂ ਸਾਲ ਹੋ ਗਏ, ਮਤਲਬ ਕਦੇ ਆਹ ਪੇਪਰ ਦਿੱਤਾ, ਕਦੇ ਆਹ ਪੇਪਰ ਦਿੱਤਾ, ਮਤਲਬ ਹੁਣ ਤੱਕ ਤਰੱਕੀਆਂ ਹੋ ਕੇ ਪਤਾ ਨਹੀਂ ਕਿੱਥੇ ਚਲੇ ਜਾਣਾ ਚਾਹੀਦਾ ਸੀ। ਤਾਂ ਲੇਟ ਆ ਪਹਿਲੇ, ਪਰ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ, ਹੁਣ ਡਬਲ ਮਿਹਨਤ ਕਰ ਲਾਂਗੇ ਤਾਂ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ, ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਸਟੇ ਲੱਗ ਗਈ ਜਾਂ ਕੋਈ ਨੇ ਪੀਆਈਐਲ ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ। ਉਹਨਾਂ ਨੂੰ ਤਾਂ ਨੌਕਰੀਆਂ ਦੇਈਏ ਨਾ। ਸੋ ਅੱਜ ਇਹ ਵੀ ਗੱਲ ਮੈਂ ਕਹਿਣਾ ਚਾਹੂੰਗਾ, ਦੇਖੋ ਨਾ ਕਿਸੇ ਦਾ ਪੈਸਾ ਲੱਗਿਆ, ਨਾ ਕਿਸੇ ਦੀ ਸਿਫਾਰਿਸ਼ ਹੈ, ਤੁਸੀਂ ਆਪ ਹੀ ਦੱਸਿਆ। ਹੁਣ ਤੁਸੀਂ ਵੀ ਡਿਸੀਜਨ ਮੇਕਿੰਗ ਚੇਅਰ ਤੇ ਬੈਠੋਗੇ, ਜਿਹੜੇ ਤੁਹਾਡੇ ਕੋਲੇ ਆਉਣਗੇ ਉਹ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਜਾ ਕੇ ਆਉਣਗੇ, ਅਰਦਾਸ ਕਰਕੇ ਆਉਣਗੇ, ਮੰਦਿਰ ਜਾ ਕੇ ਆਉਣਗੇ, ਮਸਜਿਦ ਜਾ ਕੇ ਆਉਣਗੇ, ਜਿੱਥੇ ਵੀ ਪੂਜਦੇ ਨੇ, ਨਾਲੇ ਵੀ ਕਹਿਣਗੇ, ਦੁਆ ਕਰਨਗੇ, ਅਰਦਾਸ ਕਰਨਗੇ ਕਿ ਪਰਮਾਤਮਾ ਜਿਹਦੇ ਕੋਲ ਅੱਜ ਚੱਲੇ ਆ ਤੇਰਾ ਹੀ ਬੰਦਾ ਹੋਵੇ ਬਸ, ਭਲਾ ਮਾਨਸ, ਮੇਰਾ ਅੱਜ ਕੰਮ ਬਣ ਜੇ, ਸਾਡੀ ਕਬੀਲਦਾਰੀ ਲੀਹ ਤੇ ਚੜ੍ਹ ਜਾਊਗੀ। ਤੇ ਜੇ ਤਾਂ ਤੁਸੀਂ ਉਹਨੂੰ ਵਧੀਆ ਵਧੀਆ ਤਰੀਕੇ ਨਾਲ ਡੀਲ ਕਰ ਲਿਆ ਵੀ ਕੋਈ ਗੱਲ ਨਹੀਂ ਬਜ਼ੁਰਗੋ, ਕੋਈ ਨਹੀਂ, ਕਦਾ ਕਾਗਜ਼ ਕੱਟਾ ਮੈਂ ਆਪੇ ਠੀਕ ਕਰ ਦੇਣਾ, ਤੁਸੀਂ ਇੱਥੇ ਬੈਠੋ, ਪਾਣੀ ਪੀਓ, ਮੈਂ ਆਪੇ ਇੱਥੋਂ ਕਰਾਉਣਾ ਠੀਕ। ਫਿਰ ਤਾਂ ਰੱਬ ਦੀਆਂ ਦੁਆਵਾਂ ਤੁਸੀਂ ਲੈ ਲਈਆਂ। ਉਹ ਜਾ ਕੇ ਬੰਦਾ ਫਿਰ ਜਾਂਦਾ ਹੋਇਆ ਗੁਰਦੁਆਰੇ ਜਾਊਗਾ, ਤੇਰਾ ਹੀ ਬੰਦਾ ਸੀ, ਇਹਦੇ ਪਰਮਾਤਮਾ ਪਰਮਾਤਮਾ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੀ। ਤੇ ਜੇ ਕਹਤਾ ਉਹ ਬਾਬਾ ਕੀ ਰੋਜ਼ ਬੁੱਧਵਾਰ ਨੂੰ ਮੂੰਹ ਚੱਕ ਕੇ ਆ ਜਾਂਦਾ, ਚਾਹ ਬਾਜਾ ਤੇਰਾ ਕੰਮ ਨਹੀਂ ਹੁੰਦਾ, ਫਿਰ ਸਮਝੋ ਤੁਸੀਂ ਰੱਬ ਦੀਆਂ ਦੁਆਵਾਂ ਮੋੜਤੀਆਂ। ਔਰ ਦੁਆਵਾਂ ਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ। ਪਤਾ ਨਹੀਂ ਕੀ ਕੀ ਮੋੜਤਾ, ਕਿੱਥੋਂ ਕੀ ਮੋੜਤਾ, ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਵੇ। ਰੱਬ ਆਪ ਥੋੜੀ ਆਉਂਦਾ ਹੁੰਦਾ, ਕੀ ਪਤਾ ਕਿਹਨੂੰ ਕਿਹੜੇ ਭੇਸ 'ਚ ਭੇਜਿਆ।